ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Savera, ਮੈਂ ਜਸਵਿੰਦਰ ਸਿੰਘ ਡਾਂਗੀਆਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਚੀਮਨਾ ਵਿਖੇ, ਜਿੱਥੇ ਸੰਤ ਰਾਮ ਜੀ ਦੀ ਮਿੱਠੀ ਯਾਦ ਵਿੱਚ ਜੋ ਇੱਥੇ ਅ, ਖੂਨਦਾਨ ਕੈਂਪ ਲਗਾਇਆ ਗਿਆ ਵਾ। ਆਪਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਵੀ ਇੱਥੇ ਪਹੁੰਚੇ ਹੋ, ਲਗਾਤਾਰ ਤੁਸੀਂ ਵੀ ਸੇਵਾ ਕਰ ਰਹੇ ਹੋ, ਸਮਾਜ ਸੇਵਕ ਹੋ। ਅਸੀਂ ਤੁਹਾਡੀਆਂ ਵੀਡੀਓ ਵੀ ਦੇਖੀ, ਤੁਸੀਂ ਵੀ ਸਰਗਰਮ ਹੋ। ਕੀ ਕਿਸ ਤਰ੍ਹਾਂ ਦੇਖਦੇ ਹੋ ਅੱਜ ਇੱਥੇ ਜੋ ਇੱਥੇ ਤੁਸੀਂ ਪਹੁੰਚੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਚੀਮਨੇ ਦੇ ਵਿੱਚ ਸਾਡੀ ਜਿਹੜੀ ਬਲੱਡ ਸੇਵਾ ਸੁਸਾਇਟੀ ਜਗਰਾਉਂ ਵਾਲੇ ਸਾਡੇ ਵੀਰੇ ਧਰਮਿੰਦਰ ਹੋਣੀ ਦੇ ਨਾਲ ਪੂਰਾ ਦਾ ਪੂਰਾ ਜਿਹੜਾ ਵੀਰੇ ਹੋਣਾ ਦਾ ਪਰਿਵਾਰ ਆ ਸੇਵਾ ਵਾਲਾ, ਉਹ ਸਾਰਿਆਂ ਨੇ ਬਹੁਤ ਵ- ਵੱਡਾ ਉੱਦਮ ਕੀਤਾ, ਕਿਉਂਕਿ ਜਿਹੜਾ ਬਲੱਡ ਆ ਨਾ ਉਹ ਉਹ ਕਿਸੇ ਦੁਕਾਨ 'ਤੇ ਨਾ ਤਾਂ ਮਿਲਦਾ ਨਾ ਬਣਦਾ। ਅਤੇ ਇਹਨੂੰ ਅੱਛਾ ਮਿਹਰ ਕਰਨ ਸਾਡੇ ਭਰਾਵਾਂ 'ਤੇ, ਵੱਡੇ ਭਰਾਵਾਂ 'ਤੇ, ਕਿ ਵੀ ਇਹ ਜਿਹੜਾ ਅੱਜ ਬਲੱਡ ਕੈਂਪ ਲੱਗਾ ਆ, ਜੇ ਅੱਜ ਇੱਥੇ ਜਿੰਨੇ ਵੀ ਅੱਜ ਬਲੱਡ ਪਾਊਚ ਹੋਣਗੇ, ਜਿੰਨੇ ਵੀ ਬੈਗ ਹੋਣਗੇ, ਜਿਹੜੇ ਸੇਵਾਦਾਰ ਹੋਣਗੇ ਬਲੱਡ ਦੀ ਸੇਵਾ ਕਰਨ, ਆਉਣ ਵਾਲੇ ਟਾਈਮ ਦੇ ਵਿੱਚ ਮਹਾਰਾਜ ਕਿਰਪਾ ਕਰਨ ਹੋਰ ਕਈ ਗੁਣਾ ਸੇਵਾਵਾਂ ਹੋਣ, ਪਿੰਡ ਚੀਮਨੇ ਦਾ ਨਾਂ ਜਿਹੜਾ ਹੈਗਾ ਆ ਧੁਰ ਦੁਨੀਆ ਤੱਕ ਜਾਵੇ ਅਤੇ ਵੀਰੇ ਧਰਮਿੰਦਰ ਹੋਣਾ ਨੂੰ ਹਿੰਮਤ ਮਿਲੇ, ਮਹਾਰਾਜ ਕਿਰਪਾ ਕਰਨ ਕਿ ਇਸ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ। ਅੱਜ ਪਤਾ ਨਹੀਂ ਕਿੰਨੀਆਂ ਹੀ ਜ਼ਿੰਦਗੀਆਂ ਇੱਥੇ ਜਿਹੜੇ ਸੇਵਾਦਾਰ ਆਏ ਹੋਏ ਨੇ, ਇਹਨਾਂ ਨੂੰ ਤਾਂ ਨਹੀਂ ਪਤਾ ਕਿ ਇੱਕ ਖੂਨ ਦੀ ਬੋਤਲ ਦਾਨ ਕਰਕੇ ਚੱਲੇ ਆ, ਇਹਨਾਂ ਨੂੰ ਨਹੀਂ ਪਤਾ ਕਿਹਨੂੰ ਬਚਾਉਣਾ ਆ, ਕਿਹੜੀ ਮਾਂ ਦਾ ਪੁੱਤ ਬਚ ਜਾਣਾ ਆ ਅਤੇ ਕਿਹੜੇ ਭੈਣ ਦਾ ਭਰਾ ਬਚ ਜਾਣਾ ਆ। ਉਹ ਉੱਥੇ ਪਤਾ ਲੱਗਣਾ ਜਦੋਂ ਐਂਬੂਲੈਂਸਾਂ ਦੇ ਵਿੱਚ ਚੱਕ ਚੱਕ ਕੇ ਪੀਸ ਦੇ ਹਿਸਾਬ ਨਾਲ ਲੈ ਕੇ ਜਾਈਦਾ ਆ, ਅਤੇ ਉਦੋਂ ਸਭ ਤੋਂ ਪਹਿਲਾਂ ਲੋੜ ਪੈਂਦੀ ਆ ਬਲੱਡ ਦੀ, ਖੂਨ ਦੀ। ਅਤੇ ਉਸ ਟਾਈਮ 'ਤੇ ਅੱਧੀ ਰਾਤ ਨੂੰ ਜਦੋਂ ਮਰੀਜ਼ ਲਿਜਾਣਾ ਹੁੰਦਾ ਨਾ, ਦੁਕਾਨਾਂ ਬੰਦ ਹੁੰਦੀਆਂ ਨੇ, ਉਦੋਂ ਇੱਕੋ ਹੀ ਦੁਕਾਨ ਖੁੱਲ੍ਹੀ ਮਿਲਦੀ, ਉਹ ਹੈਗੀ ਇਨਸਾਨੀਅਤ ਦੀ। ਇਨਸਾਨੀਅਤ ਦਾ ਬੂਹਾ ਅੱਜ ਵੀਰੇ ਹੋਣਾ ਦੇ ਘਰਾਂ ਦੇ ਵਿੱਚ ਜਾਂਦਾ ਆ, ਅੱਜ ਇਸ ਘਰ ਦੇ ਵਿੱਚ ਬਾਈ ਨੇ ਲਾਇਆ। ਮਹਾਰਾਜ ਚੜ੍ਹਦੀ ਕਲਾ ਰੱਖੇ ਸਾਡੇ ਸਾਰੇ ਭਰਾਵਾਂ ਨੂੰ, ਸਾਡੇ ਤੁਹਾਡੇ ਚੈਨਲ ਵਾਲਿਆਂ ਨੂੰ ਵੀ, ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਭਾਈ, ਰਲ ਮਿਲ ਕੇ ਇਕੱਠੇ ਹੋ ਕੇ ਇੱਕ ਮਨੁੱਖਤਾ ਦੀ ਸੇਵਾ ਦਾ ਬੂਟਾ ਤੁਸੀਂ ਜ਼ਰੂਰ ਲਾਓ, ਰਲ ਮਿਲ ਕੇ ਪੂਰਾ ਪਰਿਵਾਰ ਸੇਵਾ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਸੇਵਾ ਤੋਂ ਬਗੈਰ ਹੋਰ ਕੁਛ ਨਹੀਂ, ਨਾਲ ਕੁਛ ਨਹੀਂ ਜਾਣਾ, ਇਹ ਕਨਫਰਮ ਆ।
ਇਹ ਨੇ ਮਨੁੱਖਤਾ ਦੀ ਸੇਵਾ ਜੋ ਵੀ ਲਗਾਤਾਰ ਜੋ ਸਮਾਜ ਸੇਵੀ ਦੀ ਸੇਵਾ ਵੀ ਕਰ ਰਹੇ ਨੇ, ਸੁਪਨਿਆਂ ਦਾ ਘਰ ਵੀ ਬਣਾ ਰਹੇ ਨੇ। ਸੋ ਇਹ ਵੀਰ ਨੇ ਜੋ ਜਿਨ੍ਹਾਂ ਵੱਲੋਂ ਅੱਜ ਇੱਥੇ ਪੂਰੇ ਪ- ਪਿੰਡ ਵੱਲੋਂ ਕੈਂਪ ਲਾਇਆ ਗਿਆ ਵਾ। ਵੀਰ ਜੀ, ਕਿਵੇਂ ਕੀ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸਾਡੇ ਵੱਲੋਂ ਤਾਂ ਇਹੀ ਸੰਦੇਸ਼ ਹੈ ਜੀ ਕਿ ਵੱਧ ਤੋਂ ਵੱਧ ਸਾਨੂੰ ਖੂਨਦਾਨ ਕਰਨਾ ਚਾਹੀਦਾ। ਸਾਨੂੰ ਇਹ ਨਹੀਂ ਪਤਾ ਕਿ ਕਿਹਦੇ ਘਰ ਦਾ ਆਪਾਂ ਚਿਰਾਗ ਸੇਵ ਕਰ ਦੇਣਾ ਵਾ ਇਹਦੇ ਨਾਲ ਕਰਨ ਨਾਲ, ਕਿਉਂਕਿ ਇਨਸਾਨ ਨੂੰ ਕੋਈ ਫਰਕ ਨਹੀਂ ਪੈਂਦਾ। ਇੱਕ ਜੋ ਬੰਦਾ ਸਰੀਰਕ ਤੌਰ 'ਤੇ ਠੀਕ ਆ, ਉਹਨੂੰ ਹਰੇਕ ਨੂੰ ਤਿੰਨ ਮਹੀਨੇ ਬਾਅਦ, ਮਤਲਬ ਨੱਬੇ ਦਿਨਾਂ ਬਾਅਦ ਆਪਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ, ਕਿਉਂਕਿ ਐਮਰਜੈਂਸੀ ਕੇਸਾਂ ਦੇ ਵਿੱਚ ਕਈ ਵਾਰ ਕੋਈ ਐਮਰਜੈਂਸੀ ਕੇਸ ਪਿਆ ਹੁੰਦਾ, ਆਪਣਾ ਦਿਲ ਹੁੰਦਾ ਕਿ ਮੈਂ ਇਹਦੀ ਕੋਈ ਹੈਲਪ ਕਰਦਾ, ਆਪਾਂ ਉੱਥੇ ਨਹੀਂ ਕੁਝ ਕਰ ਸਕਦੇ, ਤਾਂ ਇਹ ਸਭ ਤੋਂ ਵਧੀਆ। ਇਹ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਕਿੱਦਾਂ ਦੇ ਆਪਾਂ ਕਿ ਇਨਸਾਨ ਦੀ ਬਚਤ ਕਰਾਤੀ।
ਇਹ ਕਿੰਨਵਾਂ ਕੈਂਪ ਆ ਤੁਹਾਡਾ ਜੀ?
ਇਸ ਪਿੰਡ ਦੇ ਵਿੱਚ ਦੂਸਰਾ ਕੈਂਪ ਹੈ ਜੀ ਸਾਡਾ। ਹਾਂਜੀ ਹਾਂਜੀ।
ਤੇ ਤੁਸੀਂ ਹੋਰ ਵੀ ਅੱਗੇ ਕੋਈ ਉਪਰਾਲਾ ਕਰਨ ਜਾ ਰਹੇ ਹੋ? ਤੁਹਾਡੀ ਜੋ ਸੁਸਾਇਟੀ ਆ, ਉਹਦਾ ਨਾਮ ਵੀ ਦੱਸੋ ਥੋੜ੍ਹਾ।
ਸਾਡੀ ਸਾਡੇ ਬਲੱਡ ਸੇਵਾ ਸੁਸਾਇਟੀ ਜਗਰਾਉਂ ਆ ਜੀ, ਅਤੇ ਉਹਦੇ ਵੱਲੋਂ ਅੱਗੇ ਵੀ ਜੋ ਸਾਨੂੰ ਜਿਵੇਂ ਭਰਾਵਾਂ ਦਾ ਸਾਥ ਹੋਊਗਾ, ਜੋ ਪਰਮਾਤਮਾ ਨੇ ਸੇਵਾ ਸਾਡੇ ਲਾਇਕ ਲਾਈ ਹੋਊਗੀ ਤਾਂ ਜ਼ਰੂਰ ਨਿਭਾਵਾਂਗੇ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਸਾਡਾ ਤਾਂ ਧੰਨਵਾਦ ਜੀ, ਤੁਸੀਂ ਪਹੁੰਚੇ ਹੋ ਇੱਥੇ ਸਾਡੇ ਪਿੰਡ। ਅਤੇ ਬਾਕੀ ਇਹ ਹੈ ਜੀ, ਸਭ ਤੋਂ ਵੱਡਾ ਸਹਿਯੋਗ ਇਸ ਪਿੰਡ 'ਚ ਪਿੰਡ ਦੇ ਸਾਰੇ ਮੈਂਬਰ ਸਰਪੰਚਾਂ ਦਾ, ਦੂਸਰਾ ਜੀ ਐਨ ਆਰ ਆਈ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ, ਆਸ ਗੁਆਂਢ ਦੇ ਪਿੰਡਾਂ ਨੇ ਸਹਿਯੋਗ ਦਿੱਤਾ ਅਤੇ ਚ ਚਾਹੁੰਦੇ ਇਹੀ ਆ ਜੀ ਲੋਕ ਇਸ ਤਰ੍ਹਾਂ ਸਹਿਯੋਗ ਦਿੰਦੇ ਰਹਿਣ ਅਤੇ ਕੈਂਪ ਆਏਂ ਆ ਵੀ ਹੋਰ ਪਾਸੇ ਵੀ ਅਸੀਂ ਜ਼ਰੂਰ ਲਾਉਂਦੇ ਹੁੰਦੇ ਹਾਂ ਜੀ। ਇਹ ਤਾਂ ਸਾਲ 'ਚ ਇੱਕ ਵਾਰ ਲੱਗਦਾ, ਜਦੋਂ ਸਾਡਾ ਟਾਈਮ ਲੱਗਦਾ ਕਿਤੇ ਵੀ ਅਸੀਂ ਪ੍ਰੋਗਰਾਮ ਜ਼ਰੂਰ ਕਰਦੇ ਹਾਂ, ਉੱਥੇ ਵੀ ਵੱਧ ਚੜ੍ਹ ਕੇ ਸਹਿਯੋਗ ਮਿਲਦਾ ਜੀ।
ਦੀ ਜ਼ਰੂਰਤ ਪੈਂਦੀ ਹੈ ਤੇ ਆਪਾਂ ਦੇਖ ਰਹੇ ਹਾਂ ਕਿ ਇੱਥੇ ਵੀਰ ਖੂਨਦਾਨ ਕਰਨ ਲਈ ਆ। ਮੈਂ ਕੈਮਰਾ ਕੋਲ ਦਿਖਾਇਆ ਜਾਵੇ ਵੀ ਚਾਰ ਸਵੇਰੇ ਕਿ ਖੂਨਦਾਨ ਕੀਤਾ ਜਾ ਰਿਹਾ ਵਾ। ਸੋ ਇੱਥੇ ਨੌਜਵਾਨ ਮੁੰਡੇ ਖੂਨਦਾਨ ਕਰਨ ਲਈ ਪਹੁੰਚੇ ਨੇ। ਸੋ ਲਗਾਤਾਰ ਆਪਣੇ ਵੀਰ ਜੋ ਯੂ ਐਸ ਏ ਤੋਂ ਪਹੁੰਚੇ ਹੋਏ ਨੇ, ਸੋ ਉੱਥੋਂ ਆ ਕੇ ਵੀ ਇਹ ਵੀਰ ਦੇ ਖੂਨਦਾਨ ਕਰਨ ਲਈ ਪਹੁੰਚੇ। ਸਤਿ ਸ਼੍ਰੀ ਅਕਾਲ ਵੀਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਦੀਪ ਢਿੱਲੋਂ ਹੈ ਵੀਰੇ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਉਹਨਾਂ ਨੂੰ ਖੂਨਦਾਨ ਕਰਨ ਪਹੁੰਚੇ?
ਵੀਰੇ, ਕਰਨਾ ਚਾਹੀਦਾ ਲੋੜਵੰਦ ਲੋਕਾਂ ਲਈ, ਜ਼ਰੂਰਤ ਆ ਆਪਾਂ ਨੂੰ, ਹਰ ਇੱਕ ਦੀ ਨਾਲ ਖੜ੍ਹਨਾ ਚਾਹੀਦਾ, ਤਾਂ ਬਹੁਤ ਵੱਡਾ ਯੋਗਦਾਨ ਪਾਉਣਾ ਚਾਹੀਦਾ ਹਰ ਇੱਕ ਨੂੰ। ਮੈਂ ਤਾਂ ਕਹਿੰਦਾ ਜਿੰਨੇ ਵੀ ਆਏ ਆ, ਹਰ ਇੱਕ ਨੂੰ ਕਰਨਾ ਚਾਹੀਦਾ ਖੂਨਦਾਨ, ਵੱਧ ਤੋਂ ਵੱਧ ਸੇਵਾ ਹੁੰਦੀ ਹੈ ਜੀ ਇਹ ਚੀਜ਼ 'ਚ।
ਇਹਨਾਂ ਨੇ ਇਹੀ ਕਿਹਾ ਵੀ ਹਰ ਇੱਕ ਇਨਸਾਨ ਨੂੰ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਇਹਦੇ ਨਾਲ ਕਈ ਜ਼ਿੰਦਗੀਆਂ ਨੂੰ ਅਸੀਂ ਬਚਾ ਸਕਦੇ ਹਾਂ। ਜਿਸ ਤਰ੍ਹਾਂ ਕਈ ਐਕਸੀਡੈਂਟ ਦੇਖੇ ਆਪਾਂ ਦੇਖਦੇ ਹੀ ਹਾਂ ਕਿ ਡਾਕਟਰਾਂ ਵੱਲੋਂ ਵੀ ਇਹ ਟਾਈਮ ਖੂਨ ਦੀ ਮੰਗ ਕੀਤੀ ਜਾਂਦੀ ਹੈ। ਸੋ ਇਹ ਖੂਨਦਾਨ ਕੀਤਾ ਇੱਥੇ ਵੀਰਾਂ ਨੂੰ ਅਤੇ ਉਹ ਮੈਡਲ ਦਿੱਤੇ ਜਾ ਰਹੇ ਨੇ, ਆਪਾਂ ਦੇਖ ਰਹੇ ਹਾਂ ਅਤੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਇੱਥੋਂ ਦੀਆਂ ਤਸਵੀਰਾਂ। ਹਾਂ, ਆਪਾਂ ਇਹਨਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਲਗਾਤਾਰ ਵੀਰ ਇੱਥੇ ਪਹੁੰਚੇ ਹੋਏ ਨੇ। ਹਾਂਜੀ ਸਰ, ਕੀ ਨਾਂ ਜੀ?
ਮੇਰਾ ਨਾਮ ਦਵਿੰਦਰ ਸਿੰਘ ਮਾਨ ਹੈ ਜੀ। ਅਸੀਂ ਸਾਡੀ ਬੀ ਕੇ ਯੂ ਡਕੌਂਦਾ ਜੀ।
ਕਿਹੜੀ ਆਪਣੇ ਕਿਸਾਨ ਯੂਨੀਅਨ ਤੋਂ ਤੁਸੀਂ ਪਹੁੰਚੇ ਹੋ ਅੱਜ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹੀ ਕਹਿੰਦੇ ਵੀ ਬਹੁਤ ਚੰਗੀ ਗੱਲ ਹੈ ਜਿਹੜੀ ਇਹ ਸੇਵਾ ਵਾ, ਅਤੇ ਹੋਰ ਵੀ ਲੋਕਾਂ ਨੂੰ ਇਹਦਾ ਆਪਾਂ ਨੂੰ ਬਲੱਡ ਦੀ ਬੜੀ ਲੋੜ ਆ, ਅਤੇ ਜਿੰਨਾ ਹੋ ਸਕੇ ਇੱਦੂ ਵੱਡਾ ਕੋਈ ਦਾਨ ਨਹੀਂ ਹੈਗਾ। ਅਤੇ ਜਿਹੜਾ ਮੁੰਡਿਆਂ ਨੇ ਉਪਰਾਲਾ ਕੀਤਾ, ਪਿੰਡ ਨੇ ਕੀਤਾ, ਸਾਰੇ ਪਿੰਡਾਂ ਨੂੰ ਕਰਨਾ ਚਾਹੀਦਾ ਔਰ ਸਾਨੂੰ ਬੜੀ ਖੁਸ਼ੀ ਹੋਈ ਆ। ਕਿਤੇ ਹੋਰ ਵੀ ਹੋਊ, ਅਸੀਂ ਹੋਰ ਵੀ ਪਹੁੰਚਾਂਗੇ ਅਤੇ ਹੋਰ ਵੀ ਇਹਨਾਂ ਦੇਖਾ ਦੇਖੀ ਜਿੰਨਾ ਹੋ ਸਕੇ ਚੰਗਾ। ਇਹ ਡਾਕਟਰ ਸਾਹਿਬ, ਇਹਨਾਂ ਸਾਰਿਆਂ ਦਾ ਧੰਨਵਾਦ, ਬੜੀ ਮਿਹਰਬਾਨੀ ਇਹਨਾਂ ਦੀ ਅਤੇ thank you ਜੀ।